ਸੂਬੇ ਭਰ ਵਿੱਚ ਪ੍ਰਾਪਰਟੀ ਨੂੰ ਲੈ ਕੇ ਧੋਖਾਧੜੀ ਦੇ ਕਈ ਮਾਮਲੇ ਸਾਹਮਣੇ ਆ ਰਹੇ ਹਨ। ਲੋਕੀ ਆਪਣੀਆਂ ਪ੍ਰਾਪਰਟੀਆਂ ਲੈ ਕੇ ਬੇਫਿਕਰ ਹੋ ਜਾਂਦੇ ਕਿ ਰਜਿਸਟਰੀ ਤਾਂ ਹੋ ਗਈ, ਸਾਡੀ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਸ ਪਰ ਜਾਅਲੀ ਬੰਦਾ ਖੜਾ ਕਰਕੇ ਵੀ ਉਹਨਾਂ ਦੀ ਜ਼ਮੀਨ ਅੱਗੇ ਵੇਚੀ ਜਾਂਦੀ ਹੈ। ਇਸੇ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਖਰੜ ਤੋਂ, ਜਿੱਥੇ ਕੁਝ ਵਿਅਕਤੀਆਂ ਵੱਲੋਂ ਇੱਕ ਪਲਾਟ ਜਿਹਦੀ ਕੀਮਤ ਕਈ ਲੱਖਾਂ ਰੁਪਏ ਦੱਸੀ ਜਾ ਰਹੀ ਹੈ, ਉਸ ਨੂੰ ਕੁਝ ਵਿਅਕਤੀਆਂ ਵੱਲੋਂ ਜਾਅਲੀ ਪ੍ਰਾਪਰਟੀ ਦਾ ਮਾਲਕ ਖੜਾ ਕਰਕੇ ਰਜਿਸਟਰੀ ਆਪਣੇ ਨਾਮ ਕਰਵਾ ਲਈ, ਜਿੱਥੇ ਪੁਲਿਸ ਨੂੰ ਮਾ- ਮਾਮਲਾ ਦਰਜ ਕਰਕੇ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ। ਇਸ ਸੰਬੰਧੀ ਪੁਲਿਸ ਨੇ ਕਈ ਵਿਅਕਤੀਆਂ ਵਿਰੁੱਧ ਕੇਸ ਦਰਜ ਕੀਤਾ ਗਿਆ। ਮਾਮਲਾ ਹੈ ਖਰੜ ਦਾ, ਜਿੱਥੇ ਤਹਿਸੀਲ ਵਿੱਚ ਰਜਿਸਟਰੀ ਕੀਤੀ ਗਈ। ਇਸ ਸੰਬੰਧੀ ਪੁਲਿਸ ਨੇ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਤਿੰਨ ਦੀ ਭਾਲ ਕੀਤੀ ਜਾ ਰਹੀ ਹੈ। ਜਿਹੜਾ ਮੁੱਖ ਮਾਸਟਰਮਾਈਂਡ ਹੈ, ਉਹ ਕੈਨੇਡਾ ਵਿੱਚ ਬੈਠਾ ਹੈ।
ਇਹ ਬੇਸਿਕਲੀ ਜੀ ਬਠਿੰਡਾ ਰੈਜ਼ੀਡੈਂਟ ਨੇ ਹਰਵਿੰਦਰ ਕੌਰ ਬਰਾੜ, ਉਹਨਾਂ ਦਾ ਇੱਕ ਪਲਾਟ ਸੀਗਾ ਸ਼ਿਵਾਲਿਕ ਸਿਟੀ ਦੇ ਵਿੱਚ ਅਤੇ ਉਹਨਾਂ ਨੇ ਦਸੰਬਰ ਮਹੀਨੇ 'ਚ ਸਾਨੂੰ ਕੰਪਲੇਂਟ ਦਿੱਤੀ ਸੀ ਕਿ ਕੁਛ ਵਿਅਕਤੀਆਂ ਨੇ ਉਹਨਾਂ ਦੀ ਜਗ੍ਹਾ 'ਤੇ ਇੱਕ ਗਲਤ ਲੇਡੀ ਨੂੰ ਖੜ੍ਹੀ ਕਰਕੇ ਅਤੇ ਇੱਕ sale deed, fake sale deed execute ਕਰਤੀ ਹੈ। ਉਹਦੇ ਬੇਸਿਸ 'ਤੇ ਅਸੀਂ ਮੁਕੱਦਮਾ ਨੰਬਰ ਤਿੰਨ ਸੌ ਸਤਵੰਜਾ ਬਟਾ ਤੇਈ ਥਾਣਾ ਸਿਟੀ ਖਰੜ ਦਾ ਰਜਿਸਟਰ ਕੀਤਾ ਸੀ ਅਤੇ ਦੌਰਾਨੇ ਤਫਤੀਸ਼ ਜਿਹੜਾ ਮੇਨ ਦੋਸ਼ੀ ਹੈ ਗੁਰਦੀਪ ਸਿੰਘ ਸੰਧੂ, ਉਹਨੂੰ ਗ੍ਰਿਫਤਾਰ ਕੀਤਾ। ਉਹਦੀ ਗ੍ਰਿਫਤਾਰੀ ਤੋਂ ਬਾਅਦ ਪੁੱਛਗਿੱਛ 'ਚ ਹੋਰ ਲੋਕਾਂ ਦਾ ਜਿਹੜਾ ਇਸ ਇਹਨਾਂ ਦੇ ਗੈਂਗ ਦੇ ਹੋਰ ਲੋਕਾਂ ਦਾ ਨਾਮ ਜੋ ਸਾਹਮਣੇ ਆਇਆ, ਉਹਨਾਂ ਨੂੰ ਨੋਮੀਨੇਟ ਕੀਤਾ ਗਿਆ, ਜਿਸ ਵਿੱਚ ਪਰਮਿੰਦਰ ਸਿੰਘ ਮਾਨ ਵਾਸੀ ਮੋਹਾਲੀ, ਫਲਜੀਤ ਸਿੰਘ ਅਲੀਅਸ ਬੱਗਾ, ਰਜਿੰਦਰ ਸਿੰਘ ਅਲੀਅਸ ਨਿੱਕਾ, ਇਹ ਤਿੰਨ ਜਾਣੇ ਗੁਰਦੀਪ ਸਿੰਘ ਸੰਧੂ ਤੋਂ ਬਾਅਦ ਗ੍ਰਿਫਤਾਰ ਕਰ ਲਏ ਗਏ ਹਨ। ਇਸ ਤੋਂ ਇਲਾਵਾ ਦੋ ਜਾਣੇ ਹਰਜਿੰਦਰ ਸਿੰਘ ਅਲੀਅਸ ਪ੍ਰੀਤ ਅਤੇ ਗੁਰਜਿੰਦਰ ਸਿੰਘ, ਜੋ ਪਿੱਛੋਂ ਸੰਗਰੂਰ ਦਾ ਰਹਿਣ ਵਾਲਾ ਅਤੇ ਅੱਜ ਕੱਲ੍ਹ ਕੈਨੇਡਾ ਰਹਿੰਦਾ, ਇਹਨਾਂ ਦੋਵਾਂ ਨੂੰ ਵੀ ਨੋਮੀਨੇਟ ਕੀਤਾ ਗਿਆ।
ਸਰ, ਕਿੰਨੇ ਕੁ ਦਾ ਜਿਹੜਾ ਪਲੋਟ ਸੀਗਾ ਅਤੇ ਰਜਿਸਟਰੀ ਕਿੱਥੇ ਹੋਈ ਹੈ?
ਇਹ ਜੀ ਖਰੜ ਤਹਿਸੀਲ ਦੇ ਵਿੱਚ ਹੀ ਰਜਿਸਟਰੀ ਹੋਈ ਸੀਗੀ। ਪਲੋਟ ਸ਼ਿਵਾਲਿਕ ਸਿਟੀ 'ਚ, ਇੱਥੇ ਖਰੜ ਲਾਂਡਰਾ ਰੋਡ ਸਾਈਡ, ਉੱਥੇ ਇਹ ਪਲੋਟ ਸਿਚੁਏਟਡ ਸੀਗਾ।
ਸਰ, ਪਤਾ ਕਿਵੇਂ ਲੱਗਿਆ ਵੀ ਇਹ ਜਿਹੜੀ ਫੇਕ ਹੈ?
ਉਹਨਾਂ ਨੂੰ ਜੀ ਓਨਰਸ ਦਾ ਇੱਥੇ ਲੋਕਲ ਕਿਸੇ ਡੀਲਰਸ ਦੇ ਨਾਲ, ਜਿਹੜੇ ਪ੍ਰਾਪਰਟੀ ਡੀਲਿੰਗ ਕਰਦੇ ਨੇ, ਉਹਨਾਂ ਨਾਲ ਕੰਟੈਕਟ ਸੀਗਾ ਤੇ ਉਹ ਪ੍ਰਾਪਰਟੀ ਡੀਲਰਸ ਨੇ ਉਹਨਾਂ ਨੂੰ ਕੰਟੈਕਟ ਕੀਤਾ ਸੀਗਾ ਕਿ ਇੱਦਾਂ ਕਰਕੇ ਤੁਹਾਡਾ ਜਿਹੜਾ ਹੈਗਾ ਪਲਾਟ ਤੁਸੀਂ ਸੇਲ ਕਰਤਾ। ਉੱਥੋਂ ਹੀ ਉਹਨਾਂ ਨੂੰ ਪਤਾ ਲੱਗਿਆ।
ਸਰ, ਜਿਵੇਂ ਨੰਬਰਦਾਰ ਦੇ ਸਾਈਨ ਹੁੰਦੇ ਆ ਜਾਂ ਟਾਈਪਿਸਟ ਵੀ ਹੁੰਦਾ, ਉਹਨਾਂ ਤੋਂ ਵੀ ਇਨਕੁਆਇਰੀ, ਉਹਨਾਂ ਤੋਂ ਪਤਾ ਲੱਗਿਆ ਕੁਛ ਵੀ ਕੀ ਫੇਕ ਸੀ ਜੀ, ਕੀ ਸੀ?
ਹਾਂਜੀ, ਬਿਲਕੁਲ। ਇਨੀਸ਼ੀਅਲ ਕੰਪਲੇਂਟ ਦੇ ਬੇਸਿਸ 'ਤੇ ਹੀ ਅਸੀਂ ਐਫ ਆਈ ਆਰ ਰਜਿਸਟਰ ਕਰਤੀ ਸੀਗੀ। ਉਸ ਤੋਂ ਬਾਅਦ ਦੌਰਾਨੇ ਤਫਤੀਸ਼ ਜਿਹੜੇ ਦੋ ਵਿਟਨੈਸ ਸੀਗੇ, ਇੱਕ ਨੰਬਰਦਾਰ ਤੇ ਇੱਕ ਹੋਰ ਵਿਟਨੈਸ ਇੰਦਰਜੀਤ ਸਿੰਘ, ਉਹਨਾਂ ਨੂੰ ਸ਼ਾਮਲ ਜਿਹੜਾ ਤਫਤੀਸ਼ ਕਰਕੇ ਤੇ ਉਹਨਾਂ ਦਾ ਉਹਨਾਂ ਦੇ ਬਿਆਨਾਂ 'ਤੇ ਤੇ ਉਹਨਾਂ ਤੋਂ ਸਾਨੂੰ ਕਾਫੀ ਕੋਪਰੇਸ਼ਨ ਮਿਲੀ ਜਿਹੜੇ ਅਸਲ ਦੋਸ਼ੀ ਨੇ, ਕਿਉਂਕਿ ਗੁਰਦੀਪ ਸਿੰਘ ਨੇ ਆਪਣਾ ਇੱਕ ਜਾਅਲੀ ਐਡਰੈਸ ਜਿਹੜਾ ਦਿੱਤਾ ਹੋਇਆ ਸੀ ਰਜਿਸਟਰੀ ਦੇ ਵਿੱਚ ਹੀ, ਤਾਂ ਉਹਨੂੰ ਟਰੇਸ ਕਰਨਾ ਕਾਫੀ ਮੁਸ਼ਕਿਲ ਸੀ। ਉਹਨਾਂ ਤੋਂ ਅਸੀਂ ਕਾਫੀ ਜੋ ਹੈ ਸਾਨੂੰ ਟੈਕਨੀਕਲ ਤੌਰ 'ਤੇ ਵੀ ਹੈਲਪ ਮਿਲੀ, ਉਹਦੇ ਬੇਸਿਸ 'ਤੇ ਅਸੀਂ ਅੱਗੇ ਜਾ ਕੇ ਟਰੇਸ ਕੀਤਾ ਜੀ।
ਸਰ, ਕੋਈ ਬੈਕਗਰਾਊਂਡ ਹਿਸਟਰੀ ਵੀ ਸਾਹਮਣੇ ਆਈ ਇਹਨਾਂ ਦੀ?
ਹਾਂਜੀ, ਬੈਕਗਰਾਉਂਡ ਹਿਸਟਰੀ ਹੈ ਜੀ। ਜਿਹੜਾ ਆਪਣਾ ਗੁਰਦੀਪ ਸਿੰਘ ਹੈਗਾ, ਇਹਦੇ 'ਤੇ ਪਹਿਲਾਂ ਐਨ ਡੀ ਪੀ ਐਸ ਦਾ ਵੀ ਮੁਕੱਦਮਾ ਇੱਕ ਦਰਜ ਹੈਗਾ ਤੇ ਫਲਜੀਤ ਸਿੰਘ ਜਿਹੜਾ ਬੱਗਾ, ਰਜਿੰਦਰ ਸਿੰਘ ਨਿੱਕਾ, ਇਹਨਾਂ 'ਤੇ ਥਾਣਾ ਸਦਰ ਸੰਗਰੂਰ, ਜ਼ਿਲ੍ਹਾ ਸੰਗਰੂਰ ਵਿਖੇ, ਉੱਥੇ ਵੀ ਇਹਨਾਂ 'ਤੇ ਇੱਕ ਇਸ ਤਰ੍ਹਾਂ ਦੀ ਧੋਖੇਧੜੀ ਦਾ ਮੈਟਰ ਪਹਿਲਾਂ ਇੱਕ ਰਜਿਸਟਰ ਹੋਇਆ ਹੋਇਆ।
ਹੁਣ ਸਰ ਕਿੰਨੇ ਬੰਦੇ ਪੈਂਡਿੰਗ ਰਹਿੰਦੇ ਇਹ 'ਚ?
ਇਹਦੇ ਵਿੱਚ ਜੀ ਤਿੰਨ ਜਿਹੜੇ ਮੇਨ ਦੋਸ਼ੀ ਉਹ ਰਹਿੰਦੇ ਨੇ। ਇੱਕ ਤਾਂ ਜਿਹੜੀ ਫੇਕ ਲੇਡੀ ਸੀਗੀ, ਉਹਦੀ ਅਸੀਂ ਆਇਡੈਂਟੀਟੀ ਅਸਰਟੇਨ ਕਰ ਲਈ ਹੈ, ਉਹ ਗੁਰਜੀਤ ਕੌਰ ਹੈਗੀ ਹੈ, ਕੰਮੋ ਮਾਜਰਾ ਥਾਣਾ ਸਦਰ ਸੰਗਰੂਰ ਦੀ ਹੀ ਰਹਿਣ ਵਾਲੀ ਆ। ਇੱਕ ਤਾਂ ਉਹ, ਉਹਦੀ ਅਰੈਸਟ ਪੈਂਡਿੰਗ ਆ, ਇੱਕ ਹਰਜਿੰਦਰ ਸਿੰਘ ਅਲੀਅਸ ਪ੍ਰੀਤ ਤੇ ਇੱਕ ਜਿਹੜਾ ਇਹ ਸਾਰੀ ਗੇਮ ਦਾ ਮਾਸਟਰਮਾਈਂਡ ਜਿਹੜਾ ਸੀਗਾ ਜੀ ਗੁਰਜਿੰਦਰ ਸਿੰਘ, ਜਿਹੜਾ ਹਾਲ ਵਾਸੀ ਕੈਨੇਡਾ, ਉਹਦੀ ਅਰੈਸਟ ਹਜੇ ਪੈਂਡਿੰਗ।
ਮੈਂ jagbani ਟੀਵੀ ਲਈ ਹਰੀਸ਼ ਬਠਲਾ, ਖਰੜ ਤੋਂ।